ਕੋਈ ਪਰਉਪਕਾਰ ਵੀ ਨਾ ਸਮਝੋ, ਇਹਨੂੰ ਕੋਈ ਧਰਮ ਨਹੀਂ ਨਾ ਧਰਮ ਵੀ ਨਾ ਸਮਝੋ, ਬੱਧਾ ਚੱਟੀ ਕਰ ਰਿਹਾ। ਘਾਸ ਜਿਵੇਂ ਕੱਟਣੀ, ਚਲੋ ਛੇਤੀ ਛੇਤੀ ਜਪਜੀ ਸਾਹਿਬ ਪੜ੍ਹ ਲਓ। ਉਹ ਇੱਕ ਪੌੜੀ ਪੜ੍ਹ ਲੈ, ਸਿਰਫ ਮੂਲ ਮੰਤਰ ਹੀ ਜਪ, ਜ਼ਰਾ ਪਿਆਰ ਨਾਲ, ਜ਼ਰਾ ਇਕਾਗਰਤਾ ਨਾਲ, ਜ਼ਰਾ ਧਿਆਨ ਨਾਲ। ਬੱਧਾ ਚੱਟੀ ਜੋ ਭਰੇ, ਨਾ ਗੁਣ ਨਾ ਉਪਕਾਰ, ਸੇਤੀ ਖੁਸ਼ੀ ਸਵਾਰੀਏ। ਗੁਰੂ ਅੰਗਦ ਦੇਵ ਜੀ ਮਹਾਰਾਜ ਕਹਿੰਦੇ ਖੁਸ਼ੀ ਨਾਲ ਕੰਮ ਕਰ, ਬੱਧਾ ਚੱਟੀ ਕੀ, ਉਹ ਕੋਈ ਗੁਣ ਵੀ ਨਹੀਂ ਹੈ, ਉਹ ਕੋਈ ਪਰਉਪਕਾਰ ਵੀ ਨਹੀਂ ਹੈ। ਕਿਸੇ ਦੇ ਲਿਹਾਜ਼ ਕਰਕੇ ਗੁਰਦੁਆਰੇ ਆਇਆ ਹੈ, ਉਂਝ ਨਹੀਂ ਆਣਾ ਸੀ, ਗੁਰੂ ਕਰਕੇ ਨਹੀਂ ਆਇਆ। ਬੱਧਾ ਚੱਟੀ ਪਾਠ ਕੀਤਾ ਹੈ, ਉਂਝ ਅੰਦਰ ਕੋਈ ਸ਼ੌਕ ਨਹੀਂ ਹੈ, ਉਹ ਮੰਗ ਤੇ ਤਰੰਗ ਨਹੀਂ ਜਾਗੀ। ਬਾਬੇ ਫਰੀਦ ਨੇ ਇੱਕ ਸੋਹਣੀ ਮਿਸਾਲ ਦੇ ਕੇ ਆਪਣੀ ਇੱਕ ਅਵਸਥਾ ਦਾ ਜ਼ਿਕਰ ਕੀਤਾ ਹੈ। ਇੱਕ ਦਿਨ ਉਹਨਾਂ ਨੇ ਇਸ਼ਾ ਦੀ ਨਮਾਜ਼ ਨਹੀਂ ਪੜ੍ਹੀ ਸੀ। ਇਸ਼ਾ ਦੀ ਨਮਾਜ਼ ਜਦ ਸੂਰਜ ਗਰੂਬ ਹੋ ਜਾਂਦਾ ਹੈ, ਆਸਮਾਨ ਤੇ ਲਾਲੀ ਛਾ ਜਾਂਦੀ ਹੈ, ਉਸ ਸਮੇਂ ਵੀ ਇੱਕ ਮੁਸਲਮਾਨ ਨਮਾਜ਼ ਪੜ੍ਹਦੇ ਨੇ, ਉਹਨੂੰ ਇਸ਼ਾ ਦੀ ਨਮਾਜ਼ ਕਹਿੰਦੇ ਨੇ, ਨਮਾਜ਼ ਇਸ਼ਾ। ਉਹ ਨਹੀਂ ਪੜ੍ਹੀ ਸੀ। ਕੁਝ ਸਰੀਰ ਉਸ ਦਿਨ ਸਾਥ ਨਹੀਂ ਦੇ ਰਿਹਾ ਸੀ, ਕੁਛ ਅੰਦਰ ਕਈ ਦਫਾ ਮਨ ਅੜੀ ਕਰ ਜਾਂਦਾ ਹੈ, ਚੰਗੇ ਚੰਗੇ ਸਾਧੂ ਸੰਤ ਫਕੀਰਾਂ ਦਾ ਵੀ, ਇਹ ਵੀ ਮੈਂ ਅਰਜ਼ ਕਰਦੇ ਹਾਂ, ਨਹੀਂ ਪੜ੍ਹੀ। ਰੋਜ਼ ਰੋਜ਼ ਨਿਤਨੇਮ ਕਰਨ ਵਾਲੇ ਵੀ ਕਈ ਦਫਾ ਸੋਚਦੇ ਨੇ ਚਲੋ ਅੱਜ ਨਾ ਹੀ ਸਹੀ। ਰੋਜ਼ ਰੋਜ਼ ਅੰਮ੍ਰਿਤ ਵੇਲੇ ਉੱਠਣ ਵਾਲੇ ਵੀ ਕਈ ਦਫਾ ਫੈਸਲਾ ਕਰ ਲੈਂਦੇ ਨੇ ਚਲੋ ਅੱਜ ਨਾ ਹੀ ਸਹੀ। ਇਹ ਜੋ ਮੈਂ ਤੁਹਾਨੂੰ ਸੁਣਾ ਰਿਹਾ, ਇਹ ਬਹੁਤਿਆਂ ਦੀ ਜ਼ਿੰਦਗੀ ਦੀ ਘਟਨਾ ਹੈ। ਚਲੋ ਰੋਜ਼ ਤੇ ਉੱਠਦੇ ਹਾਂ, ਅੱਜ ਨਾ ਹੀ ਸਹੀ। ਰੋਜ਼ ਤੇ ਜਪਦੇ ਹਾਂ, ਅੱਜ ਨਾ ਹੀ ਸਹੀ। ਰੋਜ਼ ਤੇ ਪਾਠ ਕਰਦੇ ਹਾਂ, ਅੱਜ ਨਾ ਹੀ ਸਹੀ। ਬਾਬਾ ਫਰੀਦ ਕਹਿੰਦੇ ਨੇ ਇਸ ਤਰ੍ਹਾਂ ਹੀ ਮਨ ਨੇ ਆਖਿਆ, ਰੋਜ਼ ਤੇ ਇਸ਼ਾ ਦੀ ਨਮਾਜ਼ ਪੜ੍ਹਦੇ ਅੱਜ ਨਾ ਹੀ ਸਹੀ, ਕੀ ਫਰਕ ਪੈਂਦਾ ਹੈ। ਨਹੀਂ ਪੜ੍ਹੀ, ਇਸ਼ਾ ਲੰਘ ਗਈ। ਤੇ ਮੁਸਲਮਾਨਾਂ ਦੇ ਚ ਇੱਕ ਕਹਾਵਤ ਹੈ, ਵੇਲੇ ਦੀ ਨਮਾਜ਼ ਕੁਵੇਲੇ ਦੀਆਂ ਟੱਕਰਾਂ। ਸਮੇਂ ਸਿਰ ਔਰ ਸਮੇਂ ਦੀ ਨਮਾਜ਼ ਨਹੀਂ ਪੜ੍ਹੀ, ਬਾਅਦ ਦੇ ਤੇ ਟੱਕਰਾਂ ਹੀ ਨੇ ਅਗਰ ਪੜ੍ਹਨਾ ਹੈ ਤੇ।
ਸਮੇਂ ਦਾ ਆਪਣਾ ਪ੍ਰਭਾਵ ਹੁੰਦਾ ਹੈ, ਸਮੇਂ ਦਾ ਆਪਣਾ ਅਸਰ ਹੈ। ਸਵੇਰੇ ਜੋ ਮਨ ਦੀ ਹਾਲਤ ਆਉਂਦੀ ਹੈ, ਦੁਪਹਿਰ ਦੇ ਚੋਂ ਨਹੀਂ ਆਉਂਦੀ। ਦੁਪਹਿਰ ਦੇ ਜੋ ਮਨ ਦੀ ਹਾਲਤ ਆਉਂਦੀ ਹੈ, ਸ਼ਾਮ ਦੇ ਚੋਂ ਨਹੀਂ ਆਉਂਦੀ। ਸ਼ਾਮ ਦੇ ਜੋ ਮਨ ਦੀ ਹਾਲਤ ਆਉਂਦੀ ਹੈ, ਉਹ ਕਿਸੇ ਹੱਦ ਤੱਕ ਰਾਤ ਦੇ 'ਚ ਨਹੀਂ ਆਉਂਦੀ। ਸਮੇਂ ਦਾ ਆਪਣਾ ਪ੍ਰਭਾਵ ਹੈ। ਸਰਦੀ ਦੇ 'ਚ ਮਨ ਦੀ ਹਾਲਤ ਕੁਝ ਹੋਰ ਹੋ ਜਾਂਦੀ ਹੈ, ਗਰਮੀ 'ਚ ਕੁਝ ਹੋਰ ਹੋ ਜਾਂਦੀ ਹੈ, ਮੌਸਮੇ ਖਿਜ਼ਾਂ ਦੇ 'ਚ ਮਨ ਕੁਝ ਹੋਰ ਹੋ ਜਾਂਦਾ ਹੈ, ਮੌਸਮੇ ਬਹਾਰ ਦੇ 'ਚ ਮਨ ਕੁਝ ਹੋਰ ਹੋ ਜਾਂਦਾ ਹੈ। ਮੌਸਮ ਦਾ ਬਕਾਇਦਾ ਤਨ ਤੇ ਮਨ ਦੇ ਉੱਤੇ ਆਪਣਾ ਪ੍ਰਭਾਵ ਹੈ। ਇਸ ਵਾਸਤੇ ਆਦਿ ਕਾਲ ਤੋਂ ਰਿਸ਼ੀ ਮੁਨੀਆਂ ਨੇ, ਸੰਤ ਜਨਾਂ ਨੇ ਐਸਾ ਆਖਿਆ, ਇੱਕ ਐਸਾ ਸਮਾਂ ਵੀ ਹੈ ਜਿਹਨੂੰ ਬ੍ਰਹਮ ਮਹੂਰਤ ਕਹਿ ਸਕਦੇ ਹਾਂ, ਅਲਲ ਸੁਭਾਅ ਕਹਿ ਸਕਦੇ ਹਾਂ, ਅੰਮ੍ਰਿਤ ਵੇਲਾ ਕਹਿ ਸਕਦੇ ਹਾਂ। ਉਸ ਸਮੇਂ ਦਾ ਅਸਰ, ਉਸ ਵੇਲੇ ਦਾ ਅਸਰ, ਉਸ ਵਕਤ ਦਾ ਅਸਰ, ਉਸ ਸਮੇਂ ਦਾ ਪ੍ਰਭਾਵ। ਔਰ ਸਤਿਗੁਰਾਂ ਦੀ ਬਾਣੀ ਦਾ ਫਰਮਾਨ ਹੈ, ਹਰ ਅੰਮ੍ਰਿਤ ਵੇਲੇ ਵਤੇ ਕਾ ਬੀਜਿਆ ਭਗਤ ਖਾਏ ਖਰਚ ਰਹੇ ਨਿਖੁੱਟੇ ਨਾਹੀ। ਤੋਟ ਹੀ ਨਹੀਂ ਆਉਂਦੀ, ਇਤਨੀ ਬਰਕਤ ਹੈ। ਪਰ ਹੁਣ ਅੰਦਰ ਕਿਧਰੇ ਸ਼ੌਕ ਹੋਵੇ ਤੇ ਸ਼ੌਕ ਉਠਾਵੇ। ਬਾਬਾ ਫਰੀਦ ਕਹਿੰਦੇ ਨੇ ਉਸ ਦਿਨ ਮਨ ਅੜੀ ਕਰ ਗਿਆ, ਨਹੀਂ ਪੜ੍ਹੀ ਨਮਾਜ਼। ਫਰੀਦ ਕਹਿੰਦੇ ਨੇ ਸਾਰੀ ਰਾਤ ਕਰਵਟਾਂ ਦੇ ਲੰਘੀ, ਨੀਂਦ ਹੀ ਨਾ ਆਈ। ਪਛਤਾਵਾ ਹੀ ਦਿਲ ਦਿਮਾਗ ਤੇ ਅਸਵਾਰ ਹੋਇਆ। ਇਸ਼ਾ ਦੀ ਨਮਾਜ਼ ਨਹੀਂ ਪੜ੍ਹੀ, ਪਛਤਾਵਾ। ਇਸ ਨੂੰ ਆਪ ਇੱਕ ਬੜੇ ਸੋਹਣੇ ਸ਼ਲੋਕ ਦੇ ਵਿੱਚ ਵਰਣਨ ਕਰਦੇ ਨੇ, ਫਰੀਦਾ ਅੱਜ ਨਾ ਸੁੱਤੀ ਕੰਤ ਸਿਉ, ਅੰਗ ਮੁੜੇ ਮੁੜ ਜਾਏ। ਅੱਜ ਖੁਦਾ ਦਾ ਵਸਲ ਨਸੀਬ ਨਹੀਂ ਸੀ, ਅੱਜ ਨਮਾਜ਼ ਤੋਂ ਟੁੱਟੇ, ਅੰਗ ਮੁੜੇ ਮੁੜ ਜਾਏ। ਸਾਰੀ ਰਾਤ ਕਰਵਟਾਂ ਚ ਲੰਘੀ, ਸਰੀਰ ਦਾ ਅੰਗ ਅੰਗ ਦੁਖ ਰਿਹਾ, ਉਨੀਂਦਰਾ ਰਹਿ ਗਿਆ, ਪਛਤਾਵਿਆ, ਬੋਝ ਬਣ ਕੇ ਰਿਹਾ। ਜਾਏ ਪੁੱਛੋ ਡੋਹਾਗਣੀ ਤੁਮ ਕਿਉ ਰੈਣ ਬਿਹਾਏ। ਡੋਹਾਗਣੀ ਜਿਨ੍ਹਾਂ ਨੂੰ ਕਦੀ ਵਸਲ ਨਸੀਬ ਹੀ ਨਹੀਂ ਹੋਇਆ, ਕਦੀ ਨਮਾਜ਼ ਪੜ੍ਹੀ ਨਹੀਂ, ਪਤਾ ਨਹੀਂ ਕਿਵੇਂ ਰਾਤ ਕੱਟਦੇ ਨੇ। ਬਾਬਾ ਫਰੀਦ ਪਤਾ ਨਹੀਂ ਕਿਵੇਂ ਜ਼ਿੰਦਗੀ ਬਤੀਤ ਕਰਦੇ ਨੇ। ਫਰੀਦ ਹੈਰਾਨ ਨੇ ਕਿਵੇਂ ਜ਼ਿੰਦਗੀ ਲੰਘਾ ਛੱਡਦੇ ਨੇ। ਜਦ ਕਦੀ ਕਿਸੇ ਨੂੰ ਅਭਿਆਸ ਦੇ ਥੋੜੀ ਝਲਕ ਮਿਲਦੀ ਹੈ, ਉਹਦੇ ਅੰਦਰ ਇੱਕ ਤਰਸ ਵੀ ਪੈਦਾ ਹੋ ਜਾਂਦਾ ਹੈ, ਪਤਾ ਨਹੀਂ ਇਹ ਸਿੱਖ ਨਿਤਨੇਮ ਤੋਂ ਬਿਨਾਂ ਕਿਵੇਂ ਦਿਨ ਕੱਟ ਲੈਂਦਾ ਹੈ।
ਇਹ ਜਪ ਤੋਂ ਬਿਨਾਂ ਦਿਨ ਕਿਵੇਂ ਗੁਜ਼ਾਰ ਲੈਂਦਾ ਹੈ? ਇਹ ਗੁਰਬਾਣੀ ਦੇ ਪਾਠ ਤੋਂ ਬਿਨਾਂ ਸਮਾਂ ਕਿਵੇਂ ਕੱਟ ਲੈਂਦਾ ਹੈ? ਉਸ ਦੇ ਅੰਦਰ ਦਇਆ ਵੀ ਪੈਦਾ ਹੁੰਦੀ ਹੈ, ਹੈਰਾਨਗੀ ਵੀ ਪੈਦਾ ਹੁੰਦੀ ਹੈ। ਲੇਕਿਨ ਐਸੀ ਅਵਸਥਾ ਚੰਗੇ ਤੋਂ ਚੰਗੇ ਅਭਿਆਸੀਆਂ ਦੀ ਵੀ ਬਣਦੀ ਹੈ, ਕਦੀ ਮਨ ਅੜੀ ਕਰ ਜਾਂਦਾ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਹੁਣੇ ਹੀ ਮੈਨੂੰ ਚਾਕਰ ਸਾਹਿਬ ਇੱਕ ਗਾਥਾ ਸੁਣਾ ਰਹੇ ਸਨ ਕਮਰੇ ਦੇ ਵਿੱਚ। ਬਾਬਾ ਸੁੰਦਰ ਸਿੰਘ ਅਲੀ ਬੇਗ ਦੀਆਂ ਗੱਲਾਂ ਚਲੀਆਂ। ਇੱਕ ਬ੍ਰਹਮ ਗਿਆਨੀ ਆਤਮਾ ਜੋ ਦੇਸ਼ ਦੀ ਵੰਡ ਤੋਂ ਪਹਿਲੇ ਸਰੀਰ ਛੋੜ ਗਏ ਸਨ, ਔਰ ਵਾਕਈ ਭਿੱਜੀ ਹੋਈ ਆਤਮਾ ਜਿਸ ਮਹੱਲੇ ਚੋਂ ਲੰਘ ਜਾਣ, ਮੁਸਲਮਾਨ ਵੀ ਸਜਦਾ ਕਰਦੇ ਸਨ, ਝੁਕ ਜਾਂਦੇ ਸਨ। ਔਰ ਹਰ ਮੁਸਲਮਾਨ ਕਹਿੰਦਾ ਸੀ, ਜ਼ਿੰਦਗੀ 'ਚ ਇੱਕ ਪੀਰ ਦੇਖਿਆ, ਜ਼ਿੰਦਗੀ 'ਚ ਇੱਕ ਵਲੀ ਦੇਖਿਆ। ਬੇਦੀ ਖਾਨਦਾਨ ਚੋਂ ਸਨ, ਅੱਠੇ ਪਹਿਰ ਭਜਨ ਦਾ ਰੂਪ, ਭਜਨ ਕਿਸ ਨੂੰ ਕਹਿੰਦੇ ਨੇ, ਬਾਬਾ ਸੁੰਦਰ ਸਿੰਘ ਨੂੰ ਵੇਖ ਲਈਏ। ਬੰਦਗੀ ਕਿਸ ਨੂੰ ਕਹਿੰਦੇ ਨੇ, ਉਹਨਾਂ ਦੀ ਤਰਜ਼ੇ ਜ਼ਿੰਦਗੀ। ਤੇ ਚਾਕਰ ਸਾਹਿਬ ਅੱਜ ਮੈਨੂੰ ਦੱਸ ਰਹੇ ਸਨ, ਸੁਲਝੇ ਵਿਦਵਾਨ ਨੇ, ਜਾਪ ਸਾਹਿਬ ਬਕਾਇਦਾ ਇਹਨਾਂ ਨੇ ਟੀਕਾ ਤੇ ਵਿਆਖਿਆ ਬੜੀ ਸੁੰਦਰ ਲਿਖੀ ਹੈ। ਗੁਰਦੁਆਰਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹ ਛਾਪੀ ਹੈ। ਮੁਖਤਸਰ ਮੈਂ ਅਰਜ਼ ਕਰਾਂ, ਇਹ ਕਿਧਰੇ ਉਹਨਾਂ ਕੋਲ ਰਹੇ ਨੇ। ਮੈਂ ਤੇ ਕਿਧਰੇ ਇਹਨਾਂ ਨੂੰ ਇੱਕ ਸੁਣੀ ਸੁਣਾਈ ਗਾਥਾ ਸੁਣਾ ਬੈਠਾ ਬਜ਼ੁਰਗਾਂ ਕੋਲ ਜਿਹੜੇ ਅਜੇ ਵੀ ਜ਼ਿੰਦਾ ਨੇ। ਇੱਕ ਮੁਸਲਮਾਨ ਫਕੀਰ ਸੀ ਡੇਰੇ ਦੇ ਕੋਲ। ਉਹ ਬਾਬਾ ਸੁੰਦਰ ਸਿੰਘ ਜਦ ਰੋਟੀ ਲਿਆਉਣ ਤੇ ਖਾਂਦਾ ਸੀ, ਉਂਝ ਨਹੀਂ ਖਾਂਦਾ ਸੀ। ਤੇ ਬਾਬਾ ਸੁੰਦਰ ਸਿੰਘ ਇੱਕ 3 ਦਿਨ ਬਿਮਾਰ ਰਹਿ ਗਏ, ਰੋਟੀ ਨਹੀਂ ਪਹੁੰਚਾਈ, ਨਹੀਂ ਖਾਧੀ ਉਹਨਾਂ ਨੇ। ਮੀਰਪੁਰ ਦੀ ਉਹ ਬੋਲੀ ਬੋਲਦਾ ਹੁੰਦਾ ਸੀ, ਰਾਵਲਪਿੰਡੀ ਤੇ ਕਸ਼ਮੀਰ ਦੀ ਬੋਲੀ ਦੀ ਝਲਕ ਸੀ ਉਸ ਦੀ। ਮੁਸਲਮਾਨ ਆ ਕੇ ਤਰਲੇ ਲੈਣ, ਫਕੀਰ ਸਾਈਂ ਰੋਟੀ ਖਾਓ।